ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅੱਜ ਜੀ ਜੋ ਅਸੀਂ ਆਪਣੇ ਪਟਿਆਲਾ ਵਿੱਚ ਵੀ ਬੀਜੇਪੀ ਦਾ ਘਿਰਾਓ ਕਰਦੇ ਹੋਏ ਆਪਣੇ ਕਿਸਾਨਾਂ ਨੇ ਸ਼ਾਂਤਮਈ ਤਰੀਕੇ ਨਾਲ ਘਿਰਾਓ ਕੀਤਾ ਸੀ। ਬੀਜੇਪੀ ਨੇ ਗੁੰਡਾਗਰਦੀ ਕਰਦੇ ਹੋਏ ਵਿੱਚ ਕਿਸਾਨਾਂ ਨਾਲ ਧੱਕਾ ਕੀਤਾ, ਜਿਹਦੇ ਵਿੱਚ ਸਾਡਾ ਇੱਕ ਕਿਸਾਨ ਸ਼ਹੀਦ ਹੋਇਆ। ਅਸੀਂ ਉਸ ਦੇ ਵਿਰੋਧ ਵਿੱਚ ਅੱਜ ਫਰੀਦਕੋਟ ਜ਼ਿਲ੍ਹੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਪਰਨੀਤ ਕੌਰ ਮਹਾਰਾਣੀ ਦਾ ਅਸੀਂ ਅੱਜ ਪੁਤਲਾ ਫੂਕ ਰਹੇ ਹਾਂ। ਤੇ ਅਸੀਂ ਤਾਂ ਇਹ ਕਹਿਣਾ ਚਾਹੁੰਦੇ ਵੀ ਜਦੋਂ ਅਸੀਂ ਕਿਸਾਨ ਸ਼ਾਂਤਮਈ ਤਰੀਕੇ ਨਾਲ ਕੋਈ ਵੀ ਕੋਈ ਵੀ ਅਸੀਂ ਕੰਮ ਕਰਦੇ ਹਾਂ, ਸ਼ਾਂਤਮਈ ਤਰੀਕੇ ਨਾਲ ਹੀ ਕਰਦੇ ਹਾਂ, ਪਰ ਸਰਕਾਰ ਸਾਡੇ ਨਾਲ ਧੱਕਾ ਕਿਉਂ ਕਰਦੀ ਏ? ਪਹਿਲਾਂ ਸਾਡੇ ਬੱਚੇ ਸ਼ਹੀਦ ਕੀਤੇ ਗਏ, ਹੁਣ ਸਾਡੇ ਬਜ਼ੁਰਗ ਸ਼ਹੀਦ ਕੀਤੇ ਗਏ। ਵੀ ਸਰਕਾਰ, ਮੈਂ ਤਾਂ ਇਹ ਚਾਹੁੰਦੀ ਵੀ ਪੁੱਛਣਾ ਚਾਹੁੰਦੇ ਆ ਵੀ ਇੱਕ ਵਾਰੀ ਸਾਡੇ ਨਾਲ ਆ ਕੇ ਗੱਲ ਕਰਨ ਵੀ ਕੀ ਚਾਹੁੰਦੇ ਆ ਸਾਡੇ ਤੋਂ, ਵੀ ਸਾਨੂੰ ਹੀ ਕਿਉਂ ਸ਼ਹੀਦੀ ਦੇਣੀ ਪੈਂਦੀ ਆ? ਹਰ ਵਾਰ ਸਾਨੂੰ ਪੁਤਲੇ ਫੂਕਣੇ ਪੈਂਦੇ ਆ, ਸਾਨੂੰ ਸੜਕਾਂ ਤੇ ਬਹਿਣਾ ਪੈਂਦਾ, ਕਿਉਂ ਬਹਿਣਾ ਪੈਂਦਾ? ਜੇ ਵੋਟਾਂ ਮੰਗਣੀਆਂ ਸ਼ਾਂਤਮਈ ਤਰੀਕੇ ਨਾਲ ਮੰਗਣ ਤੇ ਸ਼ਾਂਤਮਈ ਤਰੀਕੇ ਨਾਲ ਹੀ ਅਸੀਂ ਪੇਸ਼ ਆਵਾਂਗੇ।
ਬੀਜੇਪੀ ਆਗੂਆਂ ਨੇ ਤਾਂ ਕਿਹਾ ਗਿਆ ਵੀ ਅਸੀਂ ਤਾਂ ਗੱਲਬਾਤ ਕਰਨ ਵਾਸਤੇ ਤਿਆਰ ਆ, ਪਰ ਕਿਸਾਨ ਨਹੀਂ ਗੱਲ ਕਰ ਰਹੇ।
ਨਹੀਂ ਜੀ, ਕਿਸਾਨ ਗੱਲ ਕਰ ਰਹੇ ਆ, ਪਰ ਅਸੀਂ ਜੋ ਇਸ ਦੇ ਵਿਰੋਧ ਵਿੱਚ ਆ ਵੀ ਬੀਜੇਪੀ ਨੇ ਅੱਜ ਤੱਕ ਦਸ ਸਾਲ ਹੋ ਗਏ ਸਾਡੇ ਨਾਲ ਧੱਕਾ ਹੀ ਕੀਤਾ ਹੈ। ਸਾਨੂੰ ਕੀ ਮਿਲਿਆ? ਸਾਰੇ ਮੁਲਕ, ਸਾਰਾ ਪੰਜਾਬ ਜਾਣਦਾ ਵੀ ਇਹ ਗੁੰਡਾਗਰਦੀ ਤੇ ਹੀ ਉਤਰਿਆ। ਪਹਿਲਾਂ ਲਖੀਮਪੁਰ ਖੀਰੀ ਦੇ ਵਿੱਚ ਘਟਨਾ ਹੋਈ, ਉਸ ਦੀ ਜ਼ਿੰਮੇਵਾਰ ਵੀ ਬੀਜੇਪੀ ਸੀ। ਹੁਣ ਪੰਜਾਬ ਦੇ ਵਿੱਚ ਦੁਰਘਟਨਾ ਹੋ ਰਹੀਆਂ, ਇਸ ਦੀ ਜ਼ਿੰਮੇਵਾਰ ਵੀ ਬੀਜੇਪੀ ਆ। ਅਸੀਂ ਤਾਂ ਇਸ ਚੀਜ਼ ਦੇ ਖਿਲਾਫ ਰਹੇ ਹਾਂ ਤੇ ਰਵਾਂਗੇ ਵੀ। ਅਸੀਂ ਸ਼ਾਂਤਮਈ ਤਰੀਕੇ ਨਾਲ ਗੱਲ ਰੱਖੀ ਸੀ ਵੀ ਅਸੀਂ ਸ਼ਾਂਤਮਈ ਤਰੀਕੇ ਨਾਲ ਜੋ ਵੀ ਵਿਰੋਧ ਕਰਾਂਗੇ, ਸ਼ਾਂਤਮਈ ਤਰੀਕੇ ਨਾਲ ਕਰਾਂਗੇ, ਪਰ ਇਹਨਾਂ ਦਾ ਕੀ ਅਸੂਲ ਆ? ਹਰ ਵਾਰ ਗੁੰਡਾਗਰਦੀ ਹੀ ਕਰਨੀ ਆ, ਕਿਰਾਏ ਤੇ ਗੁੰਡੇ ਲੈ ਕੇ ਹੀ ਵਿੱਚ ਛੱਡਣੇ ਇਹਨਾਂ ਨੇ।
ਇਹ ਦੇਖੋ, ਜੋ ਮਹਾਰਾਣੀ ਪਰਨੀਤ ਕੌਰ ਦਾ ਰਾਜਪੁਰੇ ਲਾਗੇ ਕੋਈ ਪ੍ਰੋਗਰਾਮ ਸੀ, ਉਹਦੇ ਵਿੱਚ ਇੱਕ ਕਿਸਾਨ ਦੀ ਮਤਲਬ ਡੈਥ ਹੋ ਗਈ ਸੀ, ਯਾਨੀ ਕਿ ਉਹਨੂੰ ਸ਼ਹੀਦ ਕਰ ਦਿੱਤਾ ਗਿਆ। ਕਿਸ ਤਰੀਕੇ ਨਾਲ ਉਹਨੂੰ, ਮਤਲਬ ਕਿ ਉਹਦੇ ਬਾਡੀਗਾਰਡ ਨੇ ਨਹੀਂ, ਉਹਦੇ ਇੱਕ ਮਤਲਬ ਕਿ ਕਰਿੰਦੇ ਨੇ ਉਹ ਸਾਡੇ ਕਿਸਾਨ ਆਗੂ ਨੂੰ ਧੱਕਾ ਮਾਰਿਆ। ਉਹ ਧੱਕਾ ਮਾਰਨ ਡਿੱਗਣਾ ਉਹਦੀ ਡੈਥ ਹੋ ਗਈ ਤੇ ਮਤਲਬ ਕਿ ਉਹਦੀ ਡੈਥ ਹੋਣ ਤੋਂ ਬਾਅਦ ਉਹਦੇ ਤੇ ਮਤਲਬ ਕਿ ਹਾਲੇ ਤੱਕ ਕੋਈ ਪਰਚਾ ਨਹੀਂ ਦਰਜ ਕੀਤਾ ਗਿਆ ਸੀ, ਜਿਸ ਨੂੰ ਲੈ ਕੇ ਅਸੀਂ ਇਹ ਪ੍ਰੋਟੈਸਟ ਕਰ ਰਹੇ ਹਾਂ। ਪਰ ਜਿੱਥੋਂ ਤੱਕ ਐਫ I R ਕਹਿੰਦੇ ਦਰਜ ਹੋਈ ਹੈ, ਸੁਣਿਆ ਵੀ ਦਰਜ ਹੋਈ ਹੈ, ਪਰ ਐਫ I R ਦੇ ਅਸੀਂ ਵਿਸ਼ਵਾਸ ਨਹੀਂ ਕਰਦੇ ਕਿ ਸ਼ੁਭਕਰਨ ਸਿੰਘ ਦੀ ਐਫ I R ਦਰਜ ਹੋਈ ਸੀ, ਉਹ ਜ਼ੀਰੋ ਹੋਈ ਸੀ, ਉਹਦਾ ਕੋਈ ਅਸਰ ਨਹੀਂ। ਦੂਜੇ ਨੰਬਰ ਤੇ ਅਸੀਂ ਲਖਮੀਰਪੁਰ ਖੀਰੀ ਕਾਂਡ ਦੇ ਵਿੱਚ ਮਤਲਬ ਕਿ ਜੋ ਉੱਥੇ ਐਫ I R ਦਰਜ ਹੋਈ ਆ, ਉਹਦੇ ਆਸ਼ੀਸ਼ ਮਿਸ਼ਰਾ ਸੁਪਰੀਮ ਕੋਰਟ ਦੀਆਂ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਲਖਮੀਰਪੁਰ ਖੀਰੀ ਕਾਂਡ ਦੇ ਵਿੱਚ ਚੋਣ ਪ੍ਰਚਾਰ ਦੇ ਵਿੱਚ ਕੁੱਦਿਆ ਹੋਇਆ ਹੈ। ਉਸ ਨੇ ਦਾ ਮਤਲਬ ਕਿ ਜਿਹੜੀਆਂ ਐਫ I R ਹੈ, ਇਹਨਾਂ ਦਾ ਕੋਈ ਫਾਇਦਾ ਨਹੀਂ। ਅਸੀਂ ਤਾਂ ਇਹ ਮੰਗ ਕਰਦੇ ਹਾਂ ਸੰਯੁਕਤ ਕਿਸਾਨ ਮੋਰਚਾ ਜ਼ਿਲ੍ਹਾ ਫਰੀਦਕੋਟ ਵੱਲੋਂ ਕਿ ਪਰਨੀਤ ਕੌਰ ਤੇ ਪਰਚਾ ਦਰਜ ਕੀਤਾ ਜਾਵੇ ਔਰ ਜਿਹੜੇ ਬੰਦੇ ਧੱਕਾ ਮਾਰਿਆ ਉਹਦੀ ਪਰਚਾ ਦਰਜ ਕੀਤਾ ਜਾਵੇ।
ਸ਼ਹੀਦ ਹੋਏ ਪਰਿਵਾਰ ਨੂੰ, ਸਿੰਦਰਪਾਲ ਸਿੰਘ ਜੋ ਸ਼ਹੀਦ ਹੋਇਆ, ਉਹਦੇ ਪਰਿਵਾਰ ਨੂੰ ਵੀਹ ਲੱਖ ਰੁਪਏ ਮੁਆਵਜ਼ਾ ਦਿੱਤਾ ਜਾਵੇ ਔਰ ਉਹਦੇ ਪਰਿਵਾਰ ਤੋਂ ਇੱਕ ਪਰਿਵਾਰ ਨੂੰ ਨੌਕਰੀ ਦਿੱਤੀ ਜਾਵੇ ਤਾਂ ਜੋ ਕਿ ਉਹਨਾਂ ਦਾ ਰੋਟੀ ਰੋਟੀ ਚੱਲਦੀ ਰਹੇ।
ਅੱਜ ਕਿੱਥੇ ਕਿੱਥੇ ਪੁਤਲੇ ਫੂਕੇ ਜਾ ਰਹੇ ਆ?
ਅੱਜ ਅਸੀਂ ਜਿਵੇਂ ਹੰਸ ਰਾਜ ਹੰਸ ਦਾ ਫਰੀਦਕੋਟ ਧਰਤੀ ਤੋਂ ਸ਼ੁਰੂ ਕੀਤਾ ਸੀ, ਅੱਜ ਅਸੀਂ ਪਰਨੀਤ ਕੌਰ ਦਾ ਅਸੀਂ ਫਰੀਦਕੋਟ ਧਰਤੀ ਤੋਂ ਸ਼ੁਰੂ ਕੀਤਾ ਪ੍ਰੋਟੈਸਟ। ਇਹ ਹੌਲੀ ਹੌਲੀ ਸਾਰੇ ਪੰਜਾਬ ਦੇ ਵਿੱਚ ਫੈਲ ਜਾਊਗਾ।
ਆਉਣ ਵਾਲੇ ਟਾਈਮ ਦੇ ਵਿੱਚ ਕਿਸ ਤਰ੍ਹਾਂ ਦਾ ਪ੍ਰੋਟੈਸਟ ਜਾਰੀ ਰਹੂਗਾ?
ਵੇਖੋ, ਜਿਵੇਂ ਸਰਕਾਰ ਦੀ ਨੀਤੀ ਹੋਊਗੀ, ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਚੱਲਣਾ। ਜੇ ਸਰਕਾਰ ਦੀ ਨੀਤੀ ਹਾਂ ਪੱਕੀ ਹੋਊਗੀ, ਉਹ ਜਿਹਾ ਪ੍ਰੋਟੈਸਟ ਹੋਊ। ਜੇ ਸਰਕਾਰ ਦੀ ਪੱਖੀ ਨਾ ਪੱਖੀ ਨਾ ਹੋਈ, ਅਸੀਂ ਉਹ ਜਿਹਾ ਪ੍ਰੋਟੈਸਟ ਕਰਾਂਗੇ। ਆਉਣ ਵਾਲੇ ਸਮੇਂ 'ਚ ਹੰਸ ਰਾਜ ਹੰਸ ਜਾਂ ਕੋਈ ਵੀ ਭਾਜਪਾ ਦਾ ਕੈਂਡੀਡੇਟ ਕਿਤੇ ਵੀ ਪੰਜਾਬ 'ਚ, ਸੰਯੁਕਤ ਕਿਸਾਨ ਮੋਰਚਾ ਪੰਜਾਬ ਲੈਵਲ 'ਤੇ ਔਰ ਅਸੀਂ ਫਰੀਦਕੋਟ ਵਿੱਚ ਹੰਸ ਰਾਜ ਹੰਸ ਦਾ ਡਟ ਕੇ ਵਿਰੋਧ ਕਰਾਂਗੇ। ਪਿੰਡਾਂ ਦੇ ਵਿੱਚ ਜਿੱਥੇ ਵੀ ਜਾਊਗਾ, ਉੱਥੇ ਪਿੰਡ ਨੂੰ ਸਾਨੂੰ ਇਕੱਠਾ ਕਰਕੇ ਉਹਦਾ ਵਿਰੋਧ ਕੀਤਾ ਜਾਊਗਾ ਔਰ ਜਿਹੜਾ ਕੋਈ ਬੰਦਾ ਸਾਦਾ, ਅਸੀਂ ਉਹਨੂੰ ਵੀ ਸਮਝਾਵਾਂਗੇ, ਭਾਈ ਤੂੰ ਸਵਾਦੇ ਭਾਈਚਾਰੇ 'ਚ ਤਰੇੜ ਨਾ ਪਾ, ਉਹਨੂੰ ਨਾ ਸੱਦ, ਤਾਂ ਜੋ ਕਿ ਪਿੰਡ ਦੀ ਸਾਂਝ ਬਣੀ ਰਹੇ। ਅਸੀਂ ਸਾਰੇ ਪ੍ਰਚਾਰ ਕਰਾਂਗੇ ਔਰ ਇੱਥੋਂ ਤੱਕ ਅਸੀਂ ਪੋਲਿੰਗ ਬੂਥ।
ਅੱਜ ਜਿਹੜਾ ਰਾਜਪੁਰਾ ਦੇ ਵਿੱਚ ਘਟਨਾ ਵਾਪਰੀ ਹੈ, ਸੁਰਿੰਦਰਪਾਲ ਨਾਲ ਜਿਹੜੀ ਬੀਜੇਪੀ ਨੇ ਉੱਥੇ ਪਨੀਤ ਕੌਰ ਦਾ ਜਿਹੜਾ ਚੋਣ ਪ੍ਰਚਾਰ ਦੇ ਵਿੱਚ ਧੱਕਾ ਮੁੱਕੀ ਹੋਣ ਦੇ ਬਾਵਜੂਦ ਜਿਹੜਾ ਸਾਡਾ ਉਹ ਕਿਸਾਨ ਸ਼ਹੀਦ ਹੋਇਆ, ਉਹਦੇ ਸੰਬੰਧੀ ਕੱਲ੍ਹ ਸੰਯੁਕਤ ਮੋਰਚਾ ਜ਼ਿਲ੍ਹਾ ਫਰੀਦਕੋਟ ਦੀ ਸਾਂਝੀ ਮੀਟਿੰਗ ਕਰਕੇ ਫੈਸਲਾ ਕੀਤਾ ਸੀ ਕਿ ਅੱਜ ਮਹਾਰਾਣੀ ਪਨੀਤ ਕੌਰ ਦਾ ਪੁਤਲਾ ਫੂਕਿਆ ਜਾਊਗਾ ਤੇ ਭਾਜਪਾ ਦਾ ਜਿਹੜਾ ਇਹ ਜਿਹੜਾ ਵਿਰੋਧ ਦਾ ਜਿਹੜਾ ਹੋਰ ਗੁੱਸਾ ਲੋਕਾਂ ਦੇ ਵਿੱਚ ਵਧਿਆ, ਤਾਂ ਜੋ ਜਿਹੜੀ ਇਹ ਗੁੰਡਾ ਤੰਤਰ ਨੂੰ ਨਾਲ ਲੈ ਕੇ ਜਿਹੜਾ ਪਿੰਡਾਂ ਦੇ ਵਿੱਚ ਆਪਦਿਆਂ ਜਾਣ ਦੀ ਕੋਸ਼ਿਸ਼ ਕਰਦੇ ਆ।
ਬੰਦੇ ਰਹਿ ਗਏ ਯਾਰ ਪਿੱਛੇ, ਫਿਰ ਉਹਦਾ ਸਾਰੇ।
ਜਦੋਂ ਇੱਕ ਤਰ੍ਹਾਂ ਨਾਲ ਇਹਨਾਂ ਨੇ ਸਾਡੇ ਕਿਸਾਨ ਜਾਂ ਪੰਜਾਬ ਨੂੰ ਵੰਡ ਹੀ ਦਿੱਤਾ ਸੀ ਬਾਰਡਰਾਂ ਤੇ ਇੱਕ ਤਾਂ ਨਾਕੇ ਲਾ ਕੇ, ਜਾਂ ਉਦੋਂ ਐਡੇ ਐਡੇ ਉਹਨਾਂ ਨੇ ਕਿੱਲ ਕੱਢ ਕੇ ਇਹ ਵਿਖਾਤਾ ਬੀਜੇਪੀ ਨੇ ਵੀ ਸਾਡਾ ਪੰਜਾਬ ਹਿੱਸਾ ਨਹੀਂ। ਅੱਜ ਉਹਨਾਂ ਪਿੰਡਾਂ 'ਚ ਉਹ ਵੋਟਾਂ ਮੰਗਣ ਵਾਸਤੇ ਆ ਰਹੇ ਆ ਤੇ ਉੱਥੇ ਹੁਣ ਉਹ ਜੂਤ ਪਤੰਗ ਤਾਂ ਉਹਨਾਂ ਦੇ ਹੋਣਾ ਹੀ ਹੈ। ਫਿਰ ਉੱਥੇ ਇਹ ਧੱਕਾ ਮੁੱਕੀ ਦੇ ਵਿੱਚ ਜਿਹੜਾ ਇਹ ਹੁੰਦਾ ਤੇ ਉਹਦੀ ਦੋਸ਼ੀ ਕੌਣ ਆ? ਅਸੀਂ ਉਹਨੂੰ ਪਨੀਤ ਕੌਰ ਨੂੰ ਮੰਨਦੇ ਹਾਂ, ਕਿਉਂਕਿ ਪ੍ਰਸ਼ਾਸਨ ਦੇ ਜਾਂ ਉਹਨਾਂ ਹਾਲਾਤਾਂ ਦੇ ਵਿੱਚ ਵੀ ਜੇਕਰ ਉਹ ਧੱਕੇ ਨਾਲ ਇਹ ਉਹ ਕੰਪੇਨ ਦੇ ਵਿੱਚ ਹਿੱਸਾ ਲੈਂਦੇ ਆ ਪਿੰਡਾਂ ਦੇ ਵਿੱਚ ਜਾ ਕੇ, ਤੇ ਉਹਦੇ ਜੋ ਵੀ ਛਿੱਟੇ ਨਿਕਲਣਗੇ ਉਹਦੇ ਹਿੱਸੇਦਾਰ ਆ। ਅਸੀਂ ਤਾਂ ਕਰਕੇ ਕਹਿੰਦੇ ਆ ਹਰਪਾਲ ਸਿੰਘ, ਹਰਿੰਦਰ ਸਿੰਘ ਹਰਪਾਲਪੁਰ ਜਿਹਦੇ ਨਾਲ ਧੱਕਾ ਮਾਰਿਆ, ਉਹਦੇ ਤੇ ਵੀ ਪਰਚੇ ਦੀ ਕਾਰਵਾਈ ਹੋਣੀ ਚਾਹੀਦੀ ਹੈ ਤੇ ਨਾਲ ਮਹਾਰਾਣੀ ਪਨੀਤ ਕੌਰ ਤੇ ਵੀ ਹੋਣੀ ਚਾਹੀਦੀ ਹੈ, ਤਾਂ ਜੋ ਜਿਹੜਾ ਅੱਗੇ ਤੋਂ ਇਹ ਜਿਹੜੇ ਬੀਜੇਪੀ ਦੇ ਲੀਡਰ ਆ ਇਹ ਗੰਦ ਨਾ ਪਾ ਸਕਣ। ਪੰਜਾਬ ਨੂੰ ਜਿਹੜਾ ਦੋ ਧੜਿਆਂ ਦੇ ਵਿੱਚ ਵੰਡ ਰਹੇ ਆ ਉਹ ਬਹੁਤ ਮੰਦਭਾਗਾ। ਉਸੇ ਕਰਕੇ ਜਿਹੜਾ ਅੱਜ ਦਾ ਮੇਨ ਪ੍ਰੋਗਰਾਮ ਰੱਖਿਆ ਮਹਾਰਾਣੀ ਪਨੀਤ ਕੌਰ ਦਾ ਪੁਤਲਾ ਫੂਕਣ ਦਾ ਤੇ ਭਾਜਪਾ ਦਾ, ਤੇ ਉਸੇ ਦੇ ਕਾਰਨ ਹੀ ਅੱਜ ਦਾ ਜਿਹੜਾ ਰੋਸ ਮਾਰਚ ਰੱਖਿਆ ਹੋਇਆ।
ਕਿੱਥੇ ਕਿੱਥੇ ਪੁਤਲੇ ਫੂਕੇ ਜਾ ਰਹੇ ਆ? ਇਕੱਲੇ ਫਰੀਦਕੋਟ ਦੇ ਵਿੱਚ ਜਾਂ ਪੂਰੇ ਪੰਜਾਬ?
ਅਸੀਂ ਜ਼ਿਲ੍ਹਾ ਫਰੀਦਕੋਟ ਦੇ ਸੰਯੁਕਤ ਮੋਰਚੇ ਵੱਲੋਂ, ਜਥੇਬੰਦੀਆਂ ਵੱਲੋਂ ਤੇ ਜਿੰਨੀਆਂ ਸਾਡੀਆਂ ਮਜ਼ਦੂਰ ਜਥੇਬੰਦੀਆਂ, ਟ੍ਰੇਡ ਯੂਨੀਅਨ ਆ, ਸਾਰਿਆਂ ਵੱਲੋਂ ਫੈਸਲਾ ਕੀਤਾ ਜ਼ਿਲ੍ਹਾ ਫਰੀਦਕੋਟ ਵੱਲੋਂ। ਬਾਕੀ ਜ਼ਿਲ੍ਹਿਆਂ ਦੇ ਵਿੱਚ ਜੋ ਪ੍ਰੋਗਰਾਮ ਉਹ ਸਾਹਮਣੇ ਆ ਰਹੇ ਆਉਣ ਵਾਲੇ ਦਿਨਾਂ ਦੇ ਵਿੱਚ, ਪਰ ਅਸੀਂ ਜ਼ਿਲ੍ਹਾ ਫਰੀਦਕੋਟ ਵੱਲੋਂ ਸਾਰੀਆਂ ਟ੍ਰੇਡ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਅੱਜ ਦਾ ਸਾਂਝਾ ਰੋਸ ਪ੍ਰਦਰਸ਼ਨ ਉਹ ਕਰ ਰਹੇ ਹਾਂ।
ਸੰਯੁਕਤ ਮੋਰਚੇ ਵੱਲੋਂ ਫਰੀਦਕੋਟ ਦੇ ਵਿੱਚ ਜਿੰਨੀਆਂ ਜਥੇਬੰਦੀਆਂ ਸਾਰੀਆਂ, ਉਹਨਾਂ ਵੱਲੋਂ ਅੱਜ ਦਾ ਐਕਸ਼ਨ ਆ ਜਿਹੜਾ ਜੋ ਭਾਜਪਾ ਸਰਕਾਰ ਨੇ ਸਾਡੇ ਦਿੱਲੀ ਦੇ ਵਿੱਚ ਲਗਾਤਾਰ ਤਿੰਨੇ ਕਾਲੇ ਕਾਨੂੰਨਾਂ ਨੂੰ ਲੈ ਕੇ ਸੰਘਰਸ਼ ਚੱਲਿਆ, ਉਹਨਾਂ ਕਾਨੂੰਨਾਂ ਨੂੰ ਲੈ ਕੇ ਜਿਹੜੀ ਇਹਨਾਂ ਨੇ ਸਾਢੇ ਸੱਤ ਸੌ ਜਾਨ ਲਈ ਆ, ਉੱਥੇ ਐਲਾਨ ਕਰਿਆ ਸੀ ਜਦੋਂ ਪੰਜਾਬ ਭਾਰਤ ਦੇ ਵਿੱਚ ਇਹ ਸਾਡਾ ਮੋਦੀ ਮੁੱਖ ਪ੍ਰਧਾਨ ਮੰਤਰੀ ਆ ਜਿਹੜਾ ਇਸ ਗੱਲ ਤੋਂ ਮੁੱਕਰਿਆ ਵੀ ਇਹ ਜਿਹੜੇ ਕਾਨੂੰਨ ਆ, ਪਹਿਲਾਂ ਉਹਨੇ ਕਿਹਾ ਵੀ ਇਹ ਕਾਨੂੰਨ ਵਾਪਸ ਲੈਣਾ, ਉਸ ਤੋਂ ਬਾਅਦ ਉਹਨਾਂ ਕਾਨੂੰਨਾਂ ਨੂੰ ਲਾਗੂ ਕਰਨ ਤੋਂ ਭੱਜਿਆ। ਇਸ ਦੇ ਵਿਰੋਧ ਦੇ ਵਜੋਂ ਉੱਥੋਂ ਐਲਾਨ ਹੋਇਆ ਵਾ ਸੰਯੁਕਤ ਮੋਰਚੇ ਦਾ ਵੀ ਆ ਚੋਣਾਂ ਆ ਗਈਆਂ ਦੋ ਹਜ਼ਾਰ ਚੌਵੀ ਵਾਲੀਆਂ, ਉਦੋਂ ਡਟਵਾਂ ਵਿਰੋਧ ਇਹਨਾਂ ਦਾ ਕਰਾਂਗੇ, ਅਸੀਂ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦਿਆਂਗੇ ਭਾਜਪਾ ਦੇ ਉਮੀਦਵਾਰਾਂ ਨੂੰ, ਕਿਉਂਕਿ ਸਾਡੇ ਕਿਸਾਨਾਂ ਦੀ ਸੱਤ ਸੌ ਛੱਤੀ ਜਾਨਾਂ ਲਈਆਂ ਇਹ ਕਾਤਲ ਸਰਕਾਰ ਆ। ਇਸ ਦੇ ਵਿਰੋਧ ਦੇ ਵਜੋਂ ਅਸੀਂ ਲਗਾਤਾਰ ਉਸ ਗੱਲ ਨੂੰ ਇਹਨਾਂ ਜਿੰਨੇ ਵੀ ਭਾਜਪਾ ਦੇ ਉਮੀਦਵਾਰ ਆਉਂਦੇ ਆ ਉਹਦਾ ਅਸੀਂ ਡਟਵਾਂ ਵਿਰੋਧ ਕਰ ਰਹੇ ਹਾਂ, ਅਮਨ ਸ਼ਾਂਤ ਕਾਲੇ ਝੰਡਿਆਂ ਦੇ ਨਾਲ ਰੋਸ ਕਰ ਰਹੇ ਹਾਂ। ਜਿਹਦੀ ਕੜੀ ਵਜੋਂ ਪਟਿਆਲਾ ਜ਼ਿਲ੍ਹੇ ਦੇ ਵਿੱਚ ਮਹਾਰਾਣੀ ਪਰਨੀਤ ਕੌਰ ਜਿਹੜੀ ਕਾਂਗਰਸ ਦੇ ਵਿੱਚੋਂ ਛਾਲ ਮਾਰ ਕੇ ਭਾਜਪਾ 'ਚ ਗਈ ਆ, ਉਹਨੇ ਉੱਥੇ ਰਾਜਪੁਰੇ ਦੇ ਵਿੱਚ ਇੱਕ ਸਾਡਾ ਜਿਹੜਾ ਕਿਸਾਨ ਆ ਉਹਨੂੰ ਧੱਕਾ ਮਾਰ ਕੇ ਉਹਦੇ ਨਾਲ ਪਾਲੇ ਹੋਏ ਗੁੰਡੇ ਹੀ ਅਸੀਂ ਤਾਂ ਉਹਨਾਂ ਨੂੰ ਕਹਾਂਗੇ ਵੀ ਜਿਨ੍ਹਾਂ ਨੇ ਉਹਦਾ ਕਤਲ ਕਰ ਦਿੱਤਾ, ਉਹ ਮੁੱਖ ਦੋਸ਼ੀ ਆ ਭਾਜਪਾ। ਇਸ ਕਰਕੇ ਉਹਨਾਂ ਦੇ ਕਤਲ ਦਾ ਪਰਚਾ ਦਰਜ ਹੋਣਾ ਚਾਹੀਦਾ। ਤੇ ਜਿਵੇਂ ਅਸੀਂ ਨੇ ਹੁਸ਼ਿਆਰੇ ਵਾਲੇ ਤੇ ਅਦਾਲਤ ਕਹਿੰਦੀ ਹੁਸ਼ਿਆਰੇ ਵਾਲੇ ਨੂੰ ਵੱਧ ਸਜ਼ਾ ਹੁੰਦੀ ਆ, ਤੇ ਫਿਰ ਪਰਨੀਤ ਕੌਰ ਵੀ ਕਿਉਂ ਬਚਦੀ ਆ? ਪਰਨੀਤ ਕੌਰ ਤੇ ਵੀ ਉਹਨੂੰ ਸੇਕ ਲੱਗਣਾ ਚਾਹੀਦਾ, ਪਰਚਾ ਦਰਜ ਹੋਣਾ ਚਾਹੀਦਾ। ਇਹ ਸਾਡੀ ਮੰਗ ਆ। ਉਹਦੇ ਰੋਸ ਵਜੋਂ ਅੱਜ ਅਸੀਂ ਇੱਥੇ ਰਾਣੀ ਪਰਨੀਤ ਕੌਰ ਦਾ ਤੇ ਭਾਜਪਾ ਜੋ ਇਹਨਾਂ ਦੀ ਸਰਕਾਰ ਆ ਉਹਦਾ ਪੁਤਲਾ ਬੱਤੀਆਂ ਵਾਲੇ ਚੌਂਕ ਦੇ ਵਿੱਚ ਫਰੀਦਕੋਟ ਫੂਕਿਆ ਜਾਊਗਾ।
ਘਟਨਾ ਕਰਮ ਹੋਇਆ, ਬਾਈ ਜੀ ਨੇ ਦੱਸ ਦਿੱਤਾ ਪਟਿਆਲੇ ਦੇ ਵਿੱਚ ਮਹਾਰਾਣੀ ਪਰਨੀਤ ਕੌਰ ਨੇ। ਉਸ ਸਬੰਧ ਦੇ ਵਿੱਚ ਅੱਜ ਜਿਹੜੀਆਂ ਮਜ਼ਦੂਰ, ਕਿਸਾਨ, ਮੁਲਾਜ਼ਮ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਵੀ ਦਿੱਤਾ ਜਾਊਗਾ ਤੇ ਉਹ ਮਹਾਰਾਣੀ ਦਾ ਪੁਤਲਾ ਵੀ ਫੂਕਿਆ ਜਾਊਗਾ, ਕਿਉਂਕਿ ਜਿਹੜੀ ਬੀਜੇਪੀ ਸਰਕਾਰ ਨੇ ਦੇਖੋ ਸਵਾ ਸਾਲ ਸਾਨੂੰ ਉੱਥੇ ਕਿਸਾਨਾਂ ਮਜ਼ਦੂਰਾਂ ਨੂੰ ਬਿਠਾਈ ਰੱਖਿਆ, ਉਸ ਤੋਂ ਬਾਅਦ ਵੀ ਇਹਨੇ ਜਿਹੜਾ ਪਿਛਲੇ ਸਮੇਂ ਦੇ ਵਿੱਚ ਸ਼ੁਭਕਰਨ ਦੇ ਵਿੱਚ ਸਿੱਧੀ ਗੋਲੀ ਮਾਰ ਕੇ ਕਤਲ ਕੀਤਾ ਗਿਆ, ਹੁਣ ਕਿਸਾਨ ਸ਼ਹੀਦ ਕੀਤਾ ਗਿਆ। ਸੋ ਇਸ ਕਰਕੇ ਇਹਦਾ ਬੀਜੇਪੀ ਦਾ ਬਹੁਤ ਰਵੱਈਆ ਗਲਤ ਆ। ਇਸ ਸਬੰਧ ਦੇ ਵਿੱਚ ਸਾਰਿਆਂ ਨੇ ਇਕੱਠੇ ਹੋ ਕੇ ਕੱਲ੍ਹ ਮੀਟਿੰਗ ਕਰਕੇ ਇਹੀ ਸੱਦਾ ਦਿੱਤਾ ਸੀਗਾ, ਇਹਦੀ ਸ਼ੁਰੂਆਤ ਕੀਤੀ ਆ। ਬਾਕੀ ਜ਼ਿਲ੍ਹੇ ਆਪਣਾ ਆਪਣਾ ਕਰਦੇ, ਆਪਾਂ ਫਰੀਦਕੋਟ ਜ਼ਿਲ੍ਹੇ ਵੱਲੋਂ ਇਹ ਅੱਜ ਪੁਤਲਾ ਸਾੜਿਆ ਜਾਊਗਾ, ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਜਾਊਗਾ।
ਬੀਜੇਪੀ ਦਾ ਵਿਰੋਧ ਕੀਤਾ ਜਾ ਰਿਹਾ, ਜਿਹੜਾ ਬੀਜੇਪੀ ਨੇ ਦਸ ਸਾਲ ਦਾ ਤਾਨਾਸ਼ਾਹੀ ਰਵੱਈਆ ਅਪਣਾਇਆ, ਉਹਦੇ ਸੰਬੰਧ 'ਚ ਇਹ ਅੱਜ ਦਾ ਜਿਹੜਾ ਰੋਸ ਮਾਰਚ ਕੀਤਾ ਜਾ ਰਿਹਾ। ਜਿਹੜਾ ਦੂਜੀਆਂ ਪਾਰਟੀਆਂ ਨੇ ਜੋ ਕੰਮ ਚੰਗਾ ਕੀਤਾ, ਮਾੜਾ ਕੀਤਾ, ਲੋਕਾਂ ਦੇ ਸਾਹਮਣੇ ਆ, ਉਹ ਲੋਕ ਸਵਾਲ ਪਿੰਡਾਂ ਦੇ ਵਿੱਚ ਆਪ ਹੀ ਪੁੱਛ ਲੈਣਗੇ।